Punjab ਤੋਂ ਬਾਹਰ ਵੀ ਭਾਰਤ ਬੰਦ ਦਾ ਅਸਰ ਦਿਖਾਈ ਦਿੱਤਾ। ਇਹ ਤਸਵੀਰਾਂ ਚੰਡੀਗੜ੍ਹ ਦੀਆਂ ਨੇ। ਸਥਾਨਕ ਲੋਕਾਂ ਵੱਲੋਂ ਭਾਰਤ ਬੰਦ ਦਾ ਸਮਰਥਨ ਕੀਤਾ ਗਿਆ। ਸੈਕਟਰ ਚੌਂਤੀ 'ਚ ਇਹ ਲੋਕ ਇਕੱਠਾ ਹੋਏ ਅਤੇ ਬੀਜੇਪੀ ਦਫ਼ਤਰ ਦਾ ਘਿਰਾਓ ਕਰਨ ਦੀ ਰਣਨੀਤੀ ਬਣਾਈ। ਪੁਲਿਸ ਨੇ ਬੈਰੀਕੇਡ ਲਗਾ ਕੇ ਇਹਨਾਂ ਨੂੰ ਰਸਤੇ 'ਚ ਹੀ ਰੋਕ ਲਿਆ। ਭੀੜ ਜਦੋਂ ਬੈਰੀਕੇਡ ਤੋੜ ਕੇ ਅੱਗੇ ਵਧਣ ਲੱਗੀ ਤਾਂ ਪੁਲਿਸ ਨੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ, ਪਰ ਲੋਕਾਂ 'ਚ ਕੇਂਦਰ ਸਰਕਾਰ ਖਿਲਾਫ ਰੋਸ ਬਰਕਰਾਰ ਰਿਹਾ। ਇਹ ਤਸਵੀਰਾਂ ਹਰਿਆਣਾ ਦੀਆਂ ਨੇ, ਜਿੱਥੇ ਮਹਿਲਾਵਾਂ ਵੱਲੋਂ ਅਨੋਖੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ।
ਸਾਰੀ ਇਕੱਠੀ ਹੋ ਲਿਓ ਦਿੱਲੀ ਚਾਲਾਂਗੇ, ਮੋਦੀ ਕੀ ਸਰਕਾਰ ਰੇਲ ਬਣਾ ਦਿਆਂਗੇ। ਸਾਰੀ ਇਕੱਠੀ ਹੋ ਲਿਓ ਦਿੱਲੀ ਚਾਲਾਂਗੇ, ਮੋਦੀ ਸਰਕਾਰ ਰੇਲ ਬਣਾ ਦਿਆਂਗੇ।
ਭਾਰਤ ਬੰਦ ਦੌਰਾਨ ਪ੍ਰਦਰਸ਼ਨਕਾਰੀਆਂ ਦਾ ਅਜਿਹਾ ਤਰੀਕਾ ਜੀਂਦ 'ਚ ਦੇਖਣ ਨੂੰ ਮਿਲਿਆ। ਮਹਿਲਾਵਾਂ ਨੇ ਹਰਿਆਣਵੀ ਗੀਤ ਗਾ ਕੇ ਭਾਰਤ ਬੰਦ ਨੂੰ ਕਾਮਯਾਬ ਬਣਾਇਆ।
सारा भारत बंद भाई न्यू कर रखा हमने। यू मोदी का तुम्हारी तीन मांग पूरी कर देगा, नहीं हमारे मन में है जो वाई कर देंगे। ठीक है, हमारी मांग पूरी नहीं करी तो हम दिल्ली जाके डटाएंगे, दिल्ली भी नहीं गई तो फिर हमारे मन में हुआ कर देंगे।
तो कौन सा रोड जाम किया आज आपने?
कंडेला कैथल रोड।
तो किस तरह संदेश दिया सरकार को आपको, मतलब रोड जाम करके?
रोड जाम करके ना हमारी मांग मांगा, हमारी मांग पूरी कर दो यू, और जब हमारी मांग पूरी नहीं करेगा जो हमारे मन में है फिर वह कर देंगे।
ਇਹਨਾਂ ਪ੍ਰਦਰਸ਼ਨਕਾਰੀ ਮਹਿਲਾਵਾਂ ਨੇ ਕੈਥਲ ਰੋਡ ਨੂੰ ਜਾਮ ਕੀਤਾ ਤਾਂ ਇਸ ਤੋਂ ਇਲਾਵਾ ਫਤਿਹਾਬਾਦ 'ਚ ਵੀ ਹਰਿਆਣਾ ਰੋਡਵੇਜ਼ ਦੇ ਮੁਲਾਜ਼ਮ ਕਿਸਾਨਾਂ ਦੇ ਹੱਕ 'ਚ ਨਿਤਰੇ। ਬੱਸ ਅੱਡੇ ਦੇ ਬਾਹਰ ਹੀ ਚੱਕਾ ਜਾਮ ਕਰ ਦਿੱਤਾ।
अनाथ जिस प्रकार से ये खाई खोदने का जो काम कर रही है किसानों के बीच में और जनता के बीच में, आने वाले समय में इनको जनता माफ नहीं करेगी और उसको खाई खोदने का हम काम करेंगे।
तो ये जो
आज आज ये हमारा प्रदर्शन भी जो हरियाणा रोडवेज जो हिसार डिपो के हमारे जो साथी थे वो उनके तबादले दूर दराज कर दिए गए हैं। वो कर्मचारियों की जायज मांगों के लिए आंदोलन किया था, परंतु उन साथियों के समर्थन भी हम आज धरने के ऊपर बैठे हुए हैं।
ਕਿਸਾਨਾਂ ਦੇ ਭਾਰਤ ਬੰਦ ਦੇ ਸੱਦੇ ਨੂੰ ਦੇਖਦੇ ਹੋਏ ਦਿੱਲੀ ਪੁਲਿਸ ਨੇ ਸਿੰਘੂ ਬਾਰਡਰ ਤੇ ਸੁਰੱਖਿਆ 'ਚ ਵਾਧਾ ਕਰ ਦਿੱਤਾ। ਸਵੇਰ ਤੋਂ ਹੀ ਇੱਥੇ ਹਲਚਲ ਦਿਖਾਈ ਦੇਣੀ ਸ਼ੁਰੂ ਹੋ ਗਈ ਸੀ। ਭਾਰੀ ਗਿਣਤੀ 'ਚ ਪੁਲਿਸ ਮੁਲਾਜ਼ਮ ਇੱਥੇ ਤਾਇਨਾਤ ਕਰ ਦਿੱਤੇ ਗਏ। ਉਧਰ ਬੁਰਾੜੀ ਗਰਾਊਂਡ ਨੇੜੇ ਵੀ ਬੰਦ ਦੇ ਸਮਰਥਨ 'ਚ ਆਏ ਲੋਕਾਂ ਨੇ ਚੱਕਾ ਜਾਮ ਕਰ ਦਿੱਤਾ। ਸਾਰੇ ਰਸਤੇ ਬਲੌਕ ਕਰ ਦਿੱਤੇ ਗਏ। ਦਿੱਲੀ ਉੱਤਰ ਪ੍ਰਦੇਸ਼ ਸਰਹੱਦ ਤੇ ਕਿਸਾਨਾਂ ਦਾ ਇਕੱਠ ਦੇਖਣ ਨੂੰ ਮਿਲਿਆ। ਗਾਜ਼ੀਪੁਰ ਬਾਰਡਰ ਤੇ ਵੀ ਵੱਡੀ ਗਿਣਤੀ 'ਚ ਕਿਸਾਨ ਪਹੁੰਚੇ। ਕਿਸਾਨਾਂ ਦੇ ਨਾਲ-ਨਾਲ ਆਮ ਜਨਤਾ ਨੇ ਵੀ ਭਾਰਤ ਬੰਦ ਨੂੰ ਸਮਰਥਨ ਦਿੱਤਾ। ਇੱਥੇ ਕਿਸਾਨਾਂ ਨੇ ਆਪਣੇ ਮੂੰਹ ਤੇ ਪੱਟੀਆਂ ਬੰਨ੍ਹ ਕੇ ਰੋਸ ਜ਼ਾਹਰ ਕੀਤਾ। ਮਾਹੌਲ ਕੰਟਰੋਲ 'ਚ ਰਹੇ, ਇਸ ਨੂੰ ਦੇਖਦੇ ਹੋਏ ਪੁਲਿਸ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸਨ।
पूरे जिले में सेक्टर स्कीम लागू है। पुलिस मजिस्ट्रेट हर जगहों पे संयुक्त रूप से तैनात है और हम लोग पूरे गतिविधि पे नज़र बनाए हुए हैं। किसान के जो बड़े नेता हैं उनसे भी बात हो गई है कि लोकतंत्र में अपना मांग रखने का जो तरीका है वो रिटर्न में होना चाहिए। मतलब कोविड का पीरियड चल रहा है, इतनी एम्बुलेंस इन रोडों पे चल रही हैं, तो फिर हाल हम ऐसा होने नहीं देंगे। प्रशासन का पूरा प्रयास यही है। थोड़ा लोग चीज़ों पे ध्यान रखेंगे, अदरवाइज जिला प्रशासन की तरफ से कोई भी बाधा आने नहीं दी जाएगी। एम्बुलेंस कंटिन्यू रहेंगे। आवश्यक जो इनके आह्वान है उसमें भी ये चीज़ें मेंशन है कि जो आवश्यक वस्तुएं हैं उनकी सप्लाई जारी रहेगी, कोई दिक्कत नहीं।
आम लोगों को दिक्कत ना हो उसके लिए कुछ विशेष
पूरा जिला प्रशासन प्रतिबद्ध है और दिक्कत नहीं आने देंगे हम लोग।
ਪ੍ਰਯਾਗਰਾਜ 'ਚ ਸਮਾਜਵਾਦੀ ਪਾਰਟੀ ਵੀ ਬੰਦ ਦੇ ਸਮਰਥਨ 'ਚ ਨਿਤਰੀ, ਜਿਸ ਦੇ ਚਲਦੇ ਹੋਏ ਸਮਾਜਵਾਦੀ ਪਾਰਟੀ ਦੇ ਵਰਕਰਾਂ ਵੱਲੋਂ ਰੇਲਾਂ ਰੋਕੀਆਂ ਗਈਆਂ। ਵਰਕਰ ਪਟੜੀ ਤੇ ਹੀ ਉਤਰ ਆਏ। ਬੰਦ ਦਾ ਅਸਰ ਪੂਰੇ ਉੱਤਰ ਪ੍ਰਦੇਸ਼ ਦੇ ਨਾਲ-ਨਾਲ ਬਿਹਾਰ 'ਚ ਵੀ ਦਿਖਾਈ ਦਿੱਤਾ। ਪਟਨਾ 'ਚ ਵੀ ਆਪ ਮੁਹਾਰੇ ਲੋਕਾਂ ਨੇ ਬਾਜ਼ਾਰ ਬੰਦ ਰੱਖੇ। ਸਾਰੀਆਂ ਦੁਕਾਨਾਂ ਤੇ ਤਾਲੇ ਜੜੇ ਹੋਏ ਮਿਲੇ। ਹੈਦਰਾਬਾਦ 'ਚ ਟੀਆਰਐਸ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ 'ਚ ਚੱਕਾ ਜਾਮ ਕੀਤਾ ਗਿਆ। ਸੂਬੇ ਵਿੱਚ ਸਾਰੇ ਟਰਾਂਸਪੋਰਟਾਂ ਤੇ ਪੂਰਨ ਰੋਕ ਲਗਾਈ ਗਈ। ਟੀਆਰਐਸ ਦੇ ਵਰਕਰਾਂ ਵੱਲੋਂ ਅਨੋਖੇ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਤੇਲੰਗਾਨਾ ਵਿੱਚ ਵੀ ਹੱਥਾਂ 'ਚ ਝੰਡੇ ਫੜ ਕੇ ਲੋਕ ਸੜਕਾਂ ਤੇ ਉਤਰ ਆਏ। ਖੇਤੀ ਕਾਨੂੰਨ ਰੱਦ ਕਰਨ ਦੀ ਮੰਗ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਅਸਮ ਵਿੱਚ ਵੀ ਭਾਰਤ ਬੰਦ ਦਾ ਸਮਰਥਨ ਸਥਾਨਕ ਲੋਕਾਂ ਵੱਲੋਂ ਕੀਤਾ ਗਿਆ। ਇਸ ਦੌਰਾਨ ਪੁਲਿਸ ਨੇ ਕੁਝ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਵੀ ਲਿਆ।
सारे राज्य में ये थोड़ा कैंपेन चला रहे हैं कि जो लोग दिल्ली में आज बारह दिन से हमारे अन्नदाता कृषक संगठन कर रहे हैं, उनके समर्थन में हम लोगों को जागरूक कर रहे हैं, उनको बता रहे हैं कि आप लोग ये अन्नदाता जो हमें खाना दे रहे हैं, रोज हमें खाना मिल रहा है, उनके लिए आप आज भारत बंद सफल कीजिए, क्योंकि ये जो मोदी सरकार है, ये बारह दिन से जो कृषक संगठन इतने दिन से ये जो संगठन लड़ाई कर रहा है, उनके लिए कोई आवाज नहीं उठा रही है।
ਕੋਲਕਾਤਾ 'ਚ ਵੀ ਕਿਸਾਨਾਂ ਦਾ ਗੁੱਸਾ ਕੇਂਦਰ ਸਰਕਾਰ ਖਿਲਾਫ ਫੁੱਟਿਆ। ਭਾਰਤ ਬੰਦ ਨੂੰ ਪੂਰਨ ਸਮਰਥਨ ਦੇਣ ਦੇ ਲਈ ਇੱਥੇ ਇਕੱਠਾ ਲੋਕ ਹੋਏ ਸਨ। ਰੋਸ ਜ਼ਾਹਰ ਕਰਦੇ ਹੋਏ ਲੋਕ ਰੇਲਵੇ ਟਰੈਕ ਉੱਤੇ ਨਿੱਤਰ ਆਏ। ਇਸ ਦੌਰਾਨ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਵੀ ਲੱਗੇ। ਪ੍ਰਦਰਸ਼ਨਕਾਰੀਆਂ ਨੇ ਟ੍ਰੇਨਾਂ ਰੋਕ ਕੇ ਉਸ ਦੇ ਉੱਪਰ ਚੜ੍ਹ ਕੇ ਕੇਂਦਰ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ।